ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਹ ਵੀਡੀਓ ਨੂੰ ਧਿਆਨ ਨਾਲ ਸੁਣਿਓ।
ਜਕਾਰੇ ਨਾਲ ਬੰਦਾ ਕਾਇਮ ਜਿਹਾ ਨਹੀਂ ਹੋ ਜਾਂਦਾ, ਜਿਵੇਂ ਉਹ ਆਈ ਪੀ ਐਲ ਚੱਲਦਾ ਹੁੰਦਾ ਨਾ, ਉਹ ਨਹੀਂ ਚੱਲਦਾ ਹੁੰਦਾ ਉੱਥੇ, ਜਦੋਂ ਇੱਕਦਮ ਨਹੀਂ ਹੋ ਜਾਂਦਾ ਕੋਈ ਛੱਕਾ ਛੁੱਕਾ, ਕਿਵੇਂ ਜੇ ਵੱਜਦਾ ਹੁੰਦਾ ਉਹ, ਐ ਨਹੀਂ ਵੱਜਦਾ ਹੁੰਦਾ, ਵੱਜ ਗਿਆ ਛੱਕਾ। ਉਹ ਸਾਡੇ ਗੁਰਦੁਆਨਾਂ 'ਚ ਲੋਕੀ ਜਕਾਰਾ ਲਾਉਂਦੇ, ਢਾਡੀ ਜਦੋਂ ਕਰਦਾ ਵੀ ਢਾਡੀ, ਉਹ ਜਦੋਂ ਕੋਈ ਕਵੀਸ਼ਰ ਨਹੀਂ ਕਰਦਾ, ਜਦੋਂ ਉਧਰੋਂ ਉਹ ਤੇ ਚੌਕਾ ਲੱਗ ਗਿਆ, ਕਿਵੇਂ ਜਰਾ ਫੇਰ ਮਾੜਾ ਜਿਹਾ ਕਰੀ, ਨਾ ਨਾ ਪਹਿਲਾਂ ਵਾਂਗੂ ਨਹੀਂ ਬਣਿਆ ਪਹਿਲਾਂ, ਹਾਂ ਐ ਵੱਜਦਾ ਹੁੰਦਾ, ਜੋਸ਼ ਜਿਹਾ ਬਣ ਜਾਂਦਾ ਵੀ ਆਹਾ। ਇਹ ਉਹ ਉਹ ਐ ਵਜਾ ਕੇ ਜੇ ਉੱਥੇ ਪੂਰਾ ਫਿਰ ਨਜ਼ਾਰਾ ਜਿਹਾ ਲੈ ਲੈਂਦੇ ਆ। ਤੇ ਜੋ ਜਕਾਰਿਆਂ ਜਕੂਰਿਆਂ ਨਾਲ ਆਪਾਂ ਜਦੋਂ ਆਪਾਂ ਅੰਮ੍ਰਿਤ ਸੰਚਾਰ ਕਰਾਈਦਾ, ਜਦੋਂ ਪੰਜ ਪਿਆਰੇ ਆਉਂਦੇ ਫਿਰ ਬੋਲੇ ਸੋ ਨਿਹਾਲ, ਰਾਜ ਕਰੇ ਦੇਗ ਤੇਗ, ਹੈ ਕਿ ਨਹੀਂ? ਫਿਰ ਐ ਇੱਕ ਵਾਰੀ ਮੜ ਜਾ ਫੇਰ ਕਰਦੇ ਨਜ਼ਾਰਾ ਜਿਹਾ। ਆਹਾ ਕਿਆ ਬਾਤ ਹੈ ਕਾਜੀ ਸਾਹਿਬ, ਕਿਵੇਂ ਫਿਰ ਬਣਦੀ ਗੱਲ? ਮੈਂ ਕਹਿੰਦਾ ਆਪਾਂ ਇਹ ਪੱਕਾ ਹੀ ਕਰ ਲਈਏ, ਜਦੋਂ ਛੱਕਾ ਲੱਗੇ ਗੱਲ ਹੋਵੇ ਐ ਜਾਂ ਨਜ਼ਾਰੇ ਜਿਹੇ ਵਾਲੀ, ਉਦੋਂ ਹੀ ਮਾਰਤਾ ਫਿਰ ਮਹਾਰਾਜ ਇੱਕ ਵਾਰੀ ਫੇਰ ਮਾਰ। ਦੇਖੋ ਕਿਆ ਨਜ਼ਾਰਾ ਆਉਂਦਾ ਐ ਬਈ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ, ਕਿਆ ਰੌਣਕਾਂ, ਸਤਿਗੁਰ ਦੇ ਆਉਣ ਦੀਆਂ ਖੁਸ਼ੀਆਂ। ਸਾਡੀ ਜ਼ਿੰਦਗੀ 'ਚ ਸੱਚਾ ਗਿਆਨ ਆ ਗਿਆ ਤੇ ਗੁਰੂ ਨਾਨਕ ਸਾਡੀ ਜ਼ਿੰਦਗੀ 'ਚ ਆ ਗਿਆ। ਸਾਨੂੰ ਜਿਉਣਾ ਆ ਗਿਆ, ਸਾਨੂੰ ਜਿਉਣਾ ਆ ਗਿਆ ਤੇ ਸਾਡੀ ਜ਼ਿੰਦਗੀ 'ਚ ਗੁਰੂ ਨਾਨਕ ਆ ਗਿਆ। ਸਾਨੂੰ ਹੱਸਣਾ ਆ ਗਿਆ, ਸਾਨੂੰ ਚੜ੍ਹਦੀ ਕਲਾ 'ਚ ਰਹਿਣਾ ਆ ਗਿਆ, ਸਾਡੀ ਜ਼ਿੰਦਗੀ 'ਚ ਗੁਰੂ ਨਾਨਕ ਆ ਗਿਆ। ਇਹ ਵਧਾਈਆਂ ਹੈ।
Bhai Ranjit Singh dhadrianwale ਗੁਰਮਤਿ ਪ੍ਰਚਾਰ ਦੇ ਨਾਲ ਨਾਲ ਸੰਗਤ ਨੂੰ ਖੁਸ਼ ਕਰ ਦਿੰਦੇ ਹਨ ਅਤੇ ਉਹ ਹਸਾਉਣ ਦਾ ਕੋਈ ਨਾ ਕੋਈ ਤਰੀਕਾ ਲੱਭ ਹੀ ਲੈਂਦੇ ਹਨ। ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਆਈ ਪੀ ਐਲ ਟੂਨ ਬਾਰੇ ਉਹਨਾਂ ਨੇ ਗੱਲ ਕਰੀ ਹੈ, ਪਰ ਉਹਨਾਂ ਨੇ ਸਿਰਫ ਹਸਾਉਣ ਦਾ ਯਤਨ ਕੀਤਾ ਹੈ, ਬਾਕੀ ਉਹਨਾਂ ਦਾ ਆਈ ਪੀ ਐਲ ਟੂਨ ਨਾਲ ਕੋਈ ਮਤਲਬ ਨਹੀਂ ਹੈ। ਬਾਕੀ ਸਿੱਖ ਕੌਮ ਨੂੰ ਤਾਂ ਜੈਕਾਰਿਆਂ ਨਾਲ ਹੀ ਆਨੰਦ ਆਉਂਦਾ ਹੈ, ਪਰ ਸਾਨੂੰ ਕਦੇ-ਕਦੇ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੇ ਆਨੰਦ ਵੀ ਲੈ ਲੈਣੇ ਚਾਹੀਦੇ ਹਨ। ਇਸ ਨਾਲ ਮਾਨਸਿਕ ਸੰਤੁਲਨ ਸਹੀ ਰਹਿੰਦਾ ਹੈ ਅਤੇ ਮਨ ਸ਼ਾਂਤ ਰਹਿੰਦਾ ਹੈ। ਪਰ ਗੁਰਮਤਿ ਵਿਚਾਰਾਂ ਨਾਲ ਹੀ ਭਾਈ ਸਾਹਿਬ ਸਭ ਨੂੰ ਨਿਹਾਲ ਕਰ ਦਿੰਦੇ ਹਨ, ਕਿਉਂਕਿ ਉਹ ਗੁਰਮਤਿ ਦਾ ਬਿਰਚ ਜੋ ਵੀ ਪ੍ਰਚਾਰ ਕਰਦੇ ਹਨ, ਬਹੁਤ ਵਧੀਆ ਢੰਗ ਨਾਲ ਕਰਦੇ ਹਨ।
ਅਤੇ ਉਹਨਾਂ ਵਰਗਾ ਮੋਟੀਵੇਸ਼ਨਲ ਸਪੀਕਰ ਸ਼ਾਇਦ ਹੀ ਕੋਈ ਹੋਵੇ। ਉਹ ਨੌਜਵਾਨਾਂ ਨੂੰ ਜੇਕਰ ਕੋਈ ਉਹਨਾਂ ਦੇ ਲਗਨ ਨਾਲ ਇੱਕ ਦੋ ਦੀਵਾਨ ਵੀ ਸੁਣ ਲਵੇ ਤਾਂ ਜ਼ਿਆਦਾ ਨਹੀਂ, ਉਹਦੇ ਵਿੱਚੋਂ ਪੰਜਾਹ ਪਰਸੈਂਟ ਨੌਜਵਾਨਾਂ ਦਾ ਮਨ ਗੁਰਮਤਿ ਵੱਲ ਆ ਜਾਵੇਗਾ। ਅਤੇ ਗੁਰਬਾਣੀ ਨੂੰ ਜਿਸ ਤਰ੍ਹਾਂ ਉਹ ਸਮਝਾਉਂਦੇ ਹਨ, ਵਾਕਈ ਤਾਰੀਫ ਦੇ ਯੋਗ ਹਨ। ਭਾਈ ਰਣਜੀਤ ਸਿੰਘ dhadrianwale great ਹਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।